ਕਿਸਾਨ ਵੀਰੋ, ਪਹੁੰਚੇ ਹਾਂ ਸ਼ਹਿਰ ਨਾਭਾ preet group ਵਾਲਿਆਂ ਦੇ। ਅੱਜ ਜਾਣਾਂਗੇ ਇਸ ਵੀਡੀਓ 'ਚ ਆਪਾਂ PREET 987 ਜਿਹੜੀ ਕੰਬਾਈਨ ਹੈ, ਉਹਦੇ ਵਿੱਚ ਕੀ ਨਵੀਂ ਤਕਨੀਕ ਆਈ ਹੈ, ਕਿਹੜੇ ਕਿਹੜੇ ਨਵੇਂ ਫੀਚਰਸ ਆਏ ਨੇ। ਬਣੇ ਰਹੋ ਵੀਡੀਓ ਦੇ ਨਾਲ।
preet group ਤੇ ਸਾਹਮਣੇ ਕੰਬਾਈਨ ਹੈ PREET 987। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਡੇ ਚੈਨਲ ਦੇ ਜ਼ਰੀਏ, ਪ੍ਰੋਫੈਸਰ ਸਾਹਿਬ ਚੈਨਲ ਦੇ ਜ਼ਰੀਏ ਜਿੰਨੇ ਵੀ ਦਰਸ਼ਕ ਜੁੜੇ ਨੇ, ਉਹਨਾਂ ਦਾ preet group ਦੇ ਵਿੱਚ ਸਵਾਗਤ ਹੈ ਜੀ।
ਸ਼ੁਕਰੀਆ ਜੀ। ਕੰਬਾਈਨ ਦੇ ਬਾਰੇ, ਮਾਡਲ ਦੇ ਬਾਰੇ ਮਾੜਾ ਦੱਸਿਓ ਜੀ, ਕੀ ਤਕਨੀਕ, ਕੀ ਕੋਈ ਮੁੱਲ ਹੈ, ਰੇਟ ਹੈ, ਕਦੋਂ ਲਾਂਚ ਹੋਈ ਹੈ, ਸਾਰਾ ਕੁਝ ਸਾਨੂੰ ਦੱਸੋ ਜੀ ਇਹਦੇ ਬਾਰੇ।
ਦੇਖੋ ਜੀ, ਕੰਬਾਈਨ ਬਾਰੇ ਦੱਸਣਾ ਚਾਹੂੰਗਾ ਕਿ ਕੰਬਾਈਨ ਲਗਭਗ 80 ਦੇ ਦਹਾਕੇ ਦੇ ਵਿੱਚ ਆਪਾਂ ਨੇ ਲਾਂਚ ਕੀਤੀ ਸੀ ਜਿਹੜੀ ਪ੍ਰੀਤ ਗਰੁੱਪ ਨੇ। ਉਸ ਤੋਂ ਬਾਅਦ ਵੱਖੋ ਵੱਖਰੇ ਮਾਡਲ ਬਣੇ, ਟਾਈਮ ਟਾਈਮ ਤੇ ਚੇਂਜਿੰਗ ਹੁੰਦਾ ਰਿਹਾ, ਸਮੇਂ ਦੇ ਅਨੁਸਾਰ, ਕਿਸਾਨਾਂ ਦੀ ਡਿਮਾਂਡ ਦੇ ਅਨੁਸਾਰ ਮਾਡਲਾਂ ਦੇ ਵਿੱਚ ਸੁਧਾਰ ਕਰਦੇ ਰਹੇ, ਚੇਂਜਿੰਗ ਕਰਦੇ ਰਹੇ। ਜਿੱਦਾਂ 987 ਮਾਡਲ ਹੈਗਾ, 987 ਦੇ ਵਿੱਚ ਆਪਣੇ ਲਵੇ ਕਈ ਮਾਡਲ ਆਉਂਦੇ ਨੇ ਜੀ। 987 41 ਇੰਚੀ, 987 46 ਇੰਚੀ, 51 ਇੰਚੀ, ਸਟੈਲਰ, ਗੈਲੈਂਟ, ਏਸੀ ਮਾਡਲ, ਇਹ 987 ਦੇ ਨਾਮ ਨਾਲ ਆ ਰਹੇ ਨੇ। ਇਹ ਟਾਈਮ ਟਾਈਮ ਤੇ ਆਪਾਂ ਚੇਂਜਿੰਗ ਕਰਦੇ ਰਹਿੰਦੇ ਹਾਂ।
ਠੀਕ ਹੈ।
ਸਭ ਨਾਲੋਂ ਵੱਡੀ ਜਿਹੜੀ ਚੇਂਜਿੰਗ ਹੈਗੀ, ਜਿਹੜਾ ਆਪਣਾ ਪੇਂਟ ਹੈਗਾ ਪ੍ਰੋਫੈਸਰ ਸਾਹਿਬ, ਇਹ ਭੱਠੀ ਪੇਂਟ ਹੈ। ਇੰਡੀਆ ਦੇ ਵਿੱਚ ਕੰਬਾਈਨ ਲਾਈਨ ਦੇ ਵਿੱਚ ਸਭ ਤੋਂ ਪਹਿਲਾਂ ਭੱਠੀ ਪੇਂਟ ਹੈ ਜਿਹੜਾ preet group ਨੇ ਸਟਾਰਟ ਕੀਤਾ ਸੀਗਾ, ਜਿਹਦਾ ਕਿਸਾਨ ਭਰਾਵਾਂ ਨੂੰ ਕਾਫੀ ਫਾਇਦਾ ਮਿਲ ਰਿਹਾ ਹੈ।
ਠੀਕ ਹੈ। ਠੀਕ ਹੈ।
ਔਰ ਉਸ ਤੋਂ ਬਾਅਦ ਜਿੰਨੀ ਵੀ ਬਾਡੀ ਆਪਣੀ ਹੈਗੀ ਹੈ, ਦੇਖੋ ਆਪਣੀ ਟੋਟਲੀ ਜਿਹੜੀ ਸਟੀਲੀ ਬਾਡੀ ਹੈਗੀ ਹੈ, ਕਿਉਂਕਿ ਕੁਝ ਪੇਂਟ ਦੀ ਕੁਆਲਿਟੀ ਹੁੰਦੀ ਹੈ ਜੀ, ਜਿਹੜਾ ਨਾਰਮਲ ਸ਼ੀਟ ਦੇ ਉੱਪਰ ਪੇਂਟ ਦਾ ਟਿਕਾਊ ਨਹੀਂ ਹੁੰਦਾ।
ਅੱਛਾ ਜੀ।
ਜਿੱਦਾਂ ਜਿਹੜੀ ਕਾਰਾਂ ਵਾਲੀ ਸ਼ੀਟ ਹੁੰਦੀ ਹੈ, ਉਹਦੇ ਜੇ ਤੁਸੀਂ ਟਰਾਲੀ ਵਾਲਾ ਪੇਂਟ ਕਰ ਦੋਗੇ, ਉਹ ਟਿਕਾਊ ਨਹੀਂ ਹੋਊਗਾ।
ਹੂੰ
ਉਹ ਸ਼ੀਟ ਦੇ ਹਿਸਾਬ ਨਾਲ ਹੀ ਮੈਚਿੰਗ ਹੁੰਦੀ ਹੈ। ਉਹ ਆਪਾਂ ਪੇਂਟ ਵੀ ਹਾਈ ਕੁਆਲਿਟੀ ਦਾ ਲਾ ਰਹੇ ਹਾਂ ਜੀ ਪੇਂਟ। ਔਰ ਆਟੋ ਕਲੀਨ ਸਿਸਟਮ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਲਗਭਗ 2004-5 ਦੇ ਵਿੱਚ ਲਾਂਚ ਕੀਤਾ ਸੀਗਾ। ਇਹ ਫੋਰਨ ਦੀਆਂ ਕੰਬਾਈਨਾਂ ਦੇ ਵਿੱਚ ਪਹਿਲਾਂ ਆਉਂਦਾ ਸੀਗਾ, ਪਹਿਲਾਂ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਲਾਂਚ ਕੀਤਾ ਸੀਗਾ।
ਠੀਕ ਹੈ ਸਰ, ਠੀਕ ਹੈ।
ਔਰ ਉਸ ਤੋਂ ਬਾਅਦ ਜੀ ਵੱਡਾ ਗੇਅਰ ਬਕਸਾ, ਜਿੱਦਾਂ 26 ਲੀਟਰ ਵਾਲਾ ਗੇਅਰ ਬਕਸਾ ਆਪਣਾ ਜੀ।
ਹਾਂਜੀ।
ਅੱਜ ਵੀ ਮਾਰਕੀਟ ਦੇ ਵਿੱਚ ਕੁਝ ਕੰਬਾਈਨਾਂ ਦੇ ਵਿੱਚ 8 ਲੀਟਰ ਦਾ ਜਾਂ 12 ਲੀਟਰ ਦਾ ਲੱਗਦਾ ਹੈ, ਲੇਕਿਨ ਆਪਣੇ ਜਿਹੜਾ ਗੇਅਰ ਬਕਸਾ ਆਪਾਂ 26 ਲੀਟਰ ਵਾਲਾ ਲਾਉਂਦੇ ਆ।
ਠੀਕ ਹੈ ਜੀ।
ਹਾਂ, ਔਰ ਉਸ ਤੋਂ ਬਾਅਦ ਜਿਹੜੇ ਐਲੀਵੇਟਰ ਹੈਗੇ ਨੇ ਜੀ, ਐਲੀਵੇਟਰ ਆਪਣੀ ਕੰਬਾਈਨ ਦੇ ਪ੍ਰੋਫੈਸਰ ਸਾਹਿਬ ਜਿਹੜਾ ਜੇ ਤੁਸੀਂ 2012-13 ਮਾਡਲ ਵੀ ਦੇਖੋਗੇ, ਉਹਦੇ ਵਿੱਚ ਵੀ ਤੁਹਾਨੂੰ ਸਟੇਨਲੈਸ ਸਟੀਲ ਦੇ ਐਲੀਵੇਟਰ ਮਿਲਣਗੇ ਜੀ।
ਹੂੰ।
ਅੱਜ ਦਾ 2025 ਆ ਚੁੱਕਿਆ ਹੈ। ਇਹ ਵੀ ਪਹਿਲਾਂ ਸੈਂਟਰ ਫੋਲਡਿੰਗ ਹੁੰਦੇ ਸੀ, ਉਸ ਤੋਂ ਬਾਅਦ ਇਹ ਆਊਟ ਫੋਲਡਿੰਗ ਕਰਤੇ ਜੀ।
ਹਾਂਜੀ। ਠੀਕ।
ਇਹਦੇ ਵਿੱਚ ਵੀ ਕੀ ਹੈ, ਆਹ ਨੀਚੇ ਦਿਖਾਉਣਾ ਚਾਹੂੰਗਾ, ਲੌਕ ਸਿਸਟਮ ਹੈ ਨੀਚੇ ਜੀ। ਇਹਨੂੰ ਅਨਲੌਕ ਕਰੋ, ਦੋ ਨਟ ਖੋਲੋ ਜੀ, ਇਹ ਪੱਲਾ ਤੁਹਾਡਾ ਖੁੱਲ੍ਹ ਜਾਂਦਾ ਹੈ।
ਠੀਕ ਹੈ।
ਇਹਦੀ ਐਮਪੀ ਦੇ ਵਿੱਚ ਕੀ ਦਿੱਕਤ ਆਉਂਦੀ ਹੈ, ਐਮਪੀ ਦੀ ਜਿਹੜੀ ਫਸਲ ਦੀ ਜਿਹੜੀ ਹਾਈਟ ਹੈ ਬਹੁਤ ਘੱਟ ਹੁੰਦੀ ਹੈ।
ਅੱਛਾ ਜੀ।
ਉਹ ਜ਼ਮੀਨ ਨਾਲ ਲਾ ਕੇ ਹੀ ਕਟਰ ਨੂੰ ਤੇ ਲਗਭਗ ਚੱਲਣਾ ਪੈਂਦਾ ਹੈ। ਕਾਫੀ ਫਸਲਾਂ, ਸੋਇਆਬੀਨ ਵਗੈਰਾ ਇੱਦਾਂ ਦੀਆਂ ਕੁਝ ਫਸਲਾਂ ਨੇ।
ਠੀਕ।
ਫਿਰ ਉਹਦੇ 'ਚ ਕੀ ਹੁੰਦਾ ਜੀ, ਇਹਦੇ 'ਚ ਮਿੱਟੀ ਚਲੀ ਜਾਂਦੀ ਹੈ ਅੰਦਰ।
ਹਾਂਜੀ।
ਮਿੱਟੀ ਜਾਣ ਦੇ ਬਾਵਜੂਦ ਇਹਦੀ ਚੈਨਾਂ ਦੇ ਵਿੱਚ ਮਿੱਟੀ ਜੰਮ ਜਾਂਦੀ ਹੈ।
ਅਗਰ ਇਹ ਨਾਰਮਲ ਐਲੀਵੇਟਰ ਹੋਣਗੇ ਤਾਂ ਤੁਹਾਨੂੰ ਐਲੀਵੇਟਰ ਸਾਫ਼ ਕਰਨ ਨੂੰ ਲਗਭਗ ਅੱਧੀ ਦਿਹਾੜੀ ਜਾਂ ਪੂਰੀ ਦਿਹਾੜੀ ਚਾਹੀਦੀ ਹੈ।
ਹਾਂਜੀ ਹਾਂ, ਬਿਲਕੁਲ।
ਅਗਰ ਇਹ ਫੋਲਡਿੰਗ ਵਾਲੇ ਨੇ ਜੀ, ਤੁਸੀਂ 1 ਘੰਟੇ ਦੇ ਵਿੱਚ ਆਪਣਾ ਕੰਮ ਕਰਾ ਸਕਦੇ ਹੋ। ਉਸ ਤੋਂ ਬਾਅਦ ਵੀ ਇਹ ਸਿੰਗਲ ਪੀਸ ਨਹੀਂ ਹੈਗੇ ਜੀ, ਇਹ ਨੀਚੇ ਵਾਲਾ ਹਿੱਸਾ ਵੱਖਰਾ ਹੈ ਜੀ, ਸੈਂਟਰ ਵਾਲਾ ਵੱਖਰਾ ਹੈ ਜੀ, ਉੱਪਰ ਵਾਲਾ ਹੈੱਡ ਵੱਖਰਾ ਹੈ, ਯਾਨੀ ਕਿ ਤਿੰਨ।
ਠੀਕ ਹੈ। ਹਾਂਜੀ, ਤਿੰਨ ਹਿੱਸੇ ਨੇ, ਤਿੰਨ ਕੰਪਾਰਟਮੈਂਟ ਹੋ ਗਏ ਇਹਦੇ।
ਹਾਂਜੀ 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 ਹਾਂਜੀ। ਉਹਦਾ ਕੀ ਫਾਇਦਾ ਜੀ, ਅਕਸਰ ਆਹ ਚੀਜ਼ ਜਦੋਂ ਖਰਾਬ ਹੋ ਜਾਂਦੀ ਹੈ, ਕਿਸਾਨ ਨੂੰ ਟਰਾਲੀ ਦੇ ਵਿੱਚ ਲੋਡ ਕਰਕੇ ਲਿਜਾਣਾ ਪੈਂਦਾ ਹੈ।
ਠੀਕ ਹੈ।
ਨਹੀਂ ਤਾਂ ਇੰਨਾ ਕੁ ਪੀਸ ਚਾਰ ਨਟ ਖੋਲੋ ਜੀ, ਆਪਾਂ ਮੋਟਰਸਾਈਕਲ ਤੇ ਚਾਹੇ ਸਾਈਕਲ ਦੇ ਪਿੱਛੇ ਧਰ ਕੇ ਲੈ ਜਾਓ, ਉਹਦਾ ਕੰਮ ਆਸਾਨੀ ਨਾਲ ਹੋ ਜਾਂਦਾ।
ਹਾਂਜੀ, ਠੀਕ ਹੈ,
ਬਾਕੀ ਜਲਦੀ ਖਰਾਬ ਵੀ ਨਹੀਂ ਹੁੰਦਾ ਹੈਗਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਪਿੱਛੇ ਜੈਕ ਸਿਸਟਮ ਦੇ ਰਹੇ ਹੈ, ਔਰ ਜਿਹੜਾ ਤੁਹਾਨੂੰ ਜਿਹੜਾ ਸਟੀਅਰਿੰਗ ਐਕਸਲ, ਜਿਹਨੂੰ ਪਿੱਛੇ ਵਾਲਾ ਹਿੱਸਾ ਕਹਿੰਦੇ ਨੇ, ਇਹ ਵੀ ਨਵੇਂ ਮਾਡਲ ਦਾ ਆ ਰਿਹਾ ਜੀ।
ਹਾਂਜੀ
ਇਹਦੇ ਵਿੱਚ ਕੀ ਹੈ, ਜਿਹੜਾ ਜੈਕ ਹੈ ਦੋਨੇ ਪਾਸੇ ਨਿਕਲਦਾ, ਜਿੱਦਾਂ ਟਰੈਕਟਰ ਤੇ ਜਾਂ JCB ਵਗੈਰਾ ਤੇ ਹੁੰਦਾ ਹੈਗਾ।
ਹਾਂਜੀ ਹਾਂਜੀ।
ਇਹ ਚੀਜ਼ ਦਾ ਵੀ ਕਾਫੀ ਜਿਹੜਾ ਬੈਨੀਫਿਟ ਹੈ ਕਿਸਾਨ ਭਰਾਵਾਂ ਨੂੰ ਹੋ ਰਿਹਾ।
ਹੂੰ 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 ਹੂੰ।
ਬਾਕੀ ਅੰਦਰ ਦਿਖਾਉਣਾ ਚਾਹੂੰਗਾ, ਆਜੋ ਜੀ। ਜਿਹੜੇ ਝਾਰਨੇ ਵੀ ਨੇ ਜੀ, ਝਾਰਨੇ ਆਪਾਂ ਅੰਨ ਕੰਬਾਈਨਾਂ ਦੇ ਮੁਕਾਬਲੇ ਵੱਡੇ ਲਾ ਰਹੇ ਹਾਂ, ਆਪਣੇ 90 ਪਲੱਸ ਦੇ ਝਾਰਨੇ ਆ ਰਹੇ ਨੇ ਜੀ।
ਹਾਂਜੀ, ਠੀਕ ਹੈ ਜੀ।
ਵਿੱਚ ਲਾ ਰਹੇ ਨੇ 87 ਇੰਚੀ, ਵਿੱਚ 88 ਇੰਚੀ ਵਿੱਚ। ਦੇਖੋ ਆਪਦੀ ਆਪਦੀ ਸ਼ਮਤਾ ਸਭ ਦੀ ਹੁੰਦੀ ਹੈ ਜੀ, ਲੇਕਿਨ ਆਪਾਂ ਜਿਹੜਾ 90 ਪਲੱਸ ਦਾ ਲਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਔਰ ਸਟਾਪ ਵਾਕਰ ਵੀ ਸਾਰੇ ਆਪਾਂ ਸਟੀਲੀ ਲਾ ਰਹੇ ਹਾਂ ਜੀ।
ਅੱਛਾ, ਆਹ ਵਾਲੇ।
ਹਾਂਜੀ, ਸਟਾਪ ਵਾਕਰ ਸਟੀਲੀ ਜੀ, ਤੁਸੀਂ ਬਿਨਾਂ ਪੇਂਟ ਤੋਂ ਵੀ ਦੇਖ ਸਕਦੇ ਹੋ।
ਠੀਕ ਠੀਕ।
ਉਸ ਤੋਂ ਬਾਅਦ ਆਹ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦਾ ਫਰੇਮ ਜੀ, ਇਹਦੇ ਕੈਮਰਾ ਘੁਮਾਓ, ਇਸ ਕੋਨੇ ਤੋਂ ਇਸ ਕੋਨੇ ਤੱਕ ਇਹ ਤੁਹਾਨੂੰ ਸਿੰਗਲ ਸ਼ੀਟ ਮਿਲੂਗੀ ਜੀ।
ਹਾਂਜੀ ਹਾਂਜੀ। ਬੱਲੇ, ਅੱਛਾ, ਉੱਤੇ ਤੋਂ ਲੈ ਕੇ ਹੇਠਾਂ ਤੱਕ, ਆਹ ਵੇਖੋ, ਉੱਤੇ ਤੋਂ ਹੇਠਾਂ ਤੱਕ।
ਹਾਂ ਬਿਲਕੁਲ ਜੀ, ਦੋਨੇ ਇਹ ਸਿੰਗਲ ਸ਼ੀਟ ਹੈ ਜੀ।
ਅੱਛਾ,
ਇਹਦਾ ਕੀ ਹੈ, ਪੈਂਦੀ ਮਹਿੰਗੀ ਹੈ ਜੀ, ਮਹਿੰਗੀ ਦੇ ਹੁਣ ਯਾਰ, ਲੇਕਿਨ ਇਹਦੇ 'ਚ ਮਜ਼ਬੂਤੀ ਜ਼ਿਆਦਾ ਜੀ।
ਹਾਂਜੀ ਹਾਂ। ਵਾਹ, ਸਹੀ ਗੱਲ ਹੈ। ਇੱਥੋਂ ਲੈ ਕੇ ਉਸ ਕੋਨੇ ਤੇ ਜੋੜ ਨਹੀਂ ਹੈਗਾ।
ਜਿੰਨੇ ਹਾਂਜੀ ਹਾਂਜੀ, ਇਧਰਲੇ ਕੋਨੇ ਤੱਕ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਸਿੰਗਲ ਸ਼ੀਟ ਹੈਗਾ ਜੀ।
ਵਾਹ,
ਇਹਦੇ ਵਿੱਚ ਜਿੰਨੇ ਆਪਾਂ ਵੈਲਡਿੰਗ ਕਰਾਂਗੇ ਜੀ, ਉਨੀ ਮਜ਼ਬੂਤੀ ਤੁਹਾਡੀ ਘਟੂਗੀ।
ਠੀਕ ਹੈ, ਠੀਕ ਹੈ। ਹੂੰ ਹੂੰ ਹੂੰ।
ਇੱਕ ਆਹ ਚੀਜ਼ ਦਾ ਰੀਜਨ ਹੁੰਦਾ ਜਿਹੜਾ ਆਪਾਂ ਨੇ ਉੱਪਰ ਤੋਂ ਥੱਲੇ ਤੱਕ ਇਹ ਚੈਨੀ ਟਾਈਪ ਲਾਈ ਵੀ ਹੈ।
ਘਟੇਗੀ ਵੈਲਡਿੰਗ ਦੇ ਨਾਲ। ਹਾਂਜੀ,
ਨਹੀਂ ਕਈ ਲੋਕ ਕੀ ਕਰਦੇ ਨੇ, ਇਹਦੀ ਆਵਾਜ਼ ਠੋਸ ਕਰਨ ਵਾਸਤੇ, ਚਾਦਰ ਉਹੀ ਹੁੰਦੀ ਹੈ ਜੀ, ਆਵਾਜ਼ ਠੋਸ ਹੋ ਜਾਂਦੀ ਹੈ, ਉਹਦੀ ਆਵਾਜ਼ ਠੋਸ ਕਰਨ ਵਾਸਤੇ ਉਹਦੇ ਐਂਗਲ ਲਾ ਆਉਂਦੇ ਨੇ, ਵੈਲਡਿੰਗ ਕਰ ਦਿੰਦੇ ਨੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹ ਐਂਗਲ ਦਾ ਨੁਕਸਾਨ ਹੈ ਜੀ, ਆਪਾਂ ਮਿੱਟੀ ਕਿਸੇ ਡੱਕੇ ਨਾਲ ਤਾਂ ਕੱਢ ਨਹੀਂ ਸਕਦੇ, ਮਿੱਟੀ ਧੂੜ ਮਿੱਟੀ ਪਾਣੀ ਫਸ ਜਾਂਦਾ, ਉੱਥੋਂ ਸੜਨੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ। ਹਾਂਜੀ, ਠੀਕ ਹੈ।
ਆਪਾਂ ਉੱਪਰ ਤੋਂ ਥੱਲੇ ਤੱਕ ਅਗਰ ਪਾਣੀ ਮਾਰੋਗੇ, ਨੀਚੇ ਪਾਣੀ ਤੁਹਾਡਾ ਨਿਕਲ ਜੂਗਾ ਜੀ।
ਨਿਕਲ ਜਾਏਗਾ ਆਹ ਵਾਲੇ ਥਾਵਾਂ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ।
ਆਜੋ ਜੀ ਇੱਧਰ ਤੁਹਾਨੂੰ ਦਿਖਾਉਂਦੇ ਆ।
ਵਾਹ,
ਜਿੱਦੀ ਵੀ ਇਹ ਬਾਡੀ ਹੈਗੀ ਆ ਟੋਟਲੀ ਜੀ ਸਿੰਗਲ ਸ਼ੀਟ ਬਾਡੀ ਮਿਲੂਗੀ ਤੁਹਾਨੂੰ, ਆਪਣੇ ਜੁਆਇੰਟ ਵਾਲਾ ਸਿਸਟਮ ਨਹੀਂ ਮਿਲੂਗਾ ਤੁਹਾਨੂੰ ਪ੍ਰੋਫੈਸਰ ਸਾਹਿਬ।
ਠੀਕ ਹੈ। ਓਕੇ।
ਇਹ ਚੀਜ਼ਾਂ ਦਾ ਬਹੁਤ ਫਰਕ ਹੈਗਾ ਜੀ।
ਕਿਸਾਨ ਨੇ ਜੀ, ਨਾਲੇ ਉਹਨਾਂ ਨੂੰ ਆਪਾਂ ਗਲਤ ਜਾਣਕਾਰੀ ਦੇ ਵੀ ਸਕਦੇ ਜੀ।
ਬਿਲਕੁਲ ਜੀ ਬਿਲਕੁਲ, ਹਰ ਚੀਜ਼ ਦਾ ਅਸੀਂ ਤਾਂ ਬਕਾਇਦਾ, ਜਿੱਦਾਂ ਹੁਣ ਬਲੋਰ ਦਾ ਲਾਓ ਜੀ, ਆ ਤੁਹਾਨੂੰ ਦਿਖਾਉਣਾ ਚਾਹੁੰਦਾ,
ਹਾਂਜੀ,
1 ਤੋਂ ਲੈ ਕੇ 6 ਤੱਕ ਇਹਦੀ ਸੈਟਿੰਗ ਦਾ ਸਿਸਟਮ ਦਿੱਤਾ ਹੋਇਆ ਜੀ।
ਠੀਕ ਹੈ।
ਨਹੀਂ ਕੀ ਕਰਦੇ ਨੇ ਦੇਸੀ ਮਸ਼ੀਨਾਂ ਵਾਲੇ, ਇੱਥੇ ਇੱਕ ਹੈਂਡਲ ਜਿਹਾ ਲਾ ਆਉਂਦੇ ਨੇ।
ਹਾਂਜੀ,
ਇਹਦਾ ਕੀ ਰੀਜਨ ਹੈ ਜੀ ਨਟ ਦਾ, ਵੀ ਜਿਹੜਾ ਫੋਰਮੈਨ ਹੋਊਗਾ ਉਹ ਆਪਦੇ ਸਿਸਟਮ ਦੇ ਹਿਸਾਬ ਨਾਲ, ਆਪਦੇ ਦਿਮਾਗ ਦੇ ਹਿਸਾਬ ਨਾਲ ਇਹਦੀ ਬਲੋਰ ਦੀ ਹਵਾ ਸੈਟਿੰਗ ਕਰੂਗਾ।
ਠੀਕ ਹੈ। ਹਾਂ ਹਾਂ ਹਾਂ
ਨਹੀਂ ਤਾਂ ਉਹ ਖਿੱਚ ਕੇ ਜੇ ਲਾ ਆਉਂਦੇ ਨੇ, ਡਰਾਈਵਰ ਨੂੰ ਉੱਪਰ ਪਤਾ ਨਹੀਂ ਚੱਲਦਾ, ਕਦੇ ਦਾਣੇ ਮਾਰਨੀ ਸ਼ੁਰੂ ਹੋ ਜਾਂਦੀ ਹੈ ਮਸ਼ੀਨ, ਕਦੇ ਸਫਾਈ ਘਟ ਜਾਂਦੀ ਹੈ।
ਹਾਂ ਹਾਂ। ਹਾਂਜੀ ਹਾਂ।
ਡਰਾਈਵਰ ਹੈ ਜਾਂ ਫੋਰਮੈਨ ਹੈ, ਉਹ ਆਪਣੇ ਅਨੁਸਾਰ ਇਹਨੂੰ ਸੈਟਿੰਗ ਕਰੂਗਾ ਜੀ।
ਹਾਂ,
ਇਹ ਚੀਜ਼ ਹੈ। ਬਾਕੀ ਹੈਵੀ ਡਿਊਟੀ ਆਪਾਂ ਜੈਕ ਲਾ ਰਹੇ ਹਾਂ ਸਾਰੇ।
ਠੀਕ ਹੈ।
ਆਪਾਂ ਆਪਣੀ ਮਸ਼ੀਨ ਦੇ ਵਿੱਚ ਅਗਰ ਤੁਸੀਂ 2000 2200 RPM ਤੇ ਚੱਲਦੇ ਹੋ, ਹਾਈ ਲੋ ਕਰਦੇ ਹੋ, ਤਾਂ ਗੜਗੜਾਹਟ ਨਹੀਂ ਆਊਗੀ। ਉਹਦੇ ਵਿੱਚ ਕੀ ਹੁੰਦਾ ਹੈ, ਬੈਲਟਾਂ ਖਰਾਬ ਹੋ ਜਾਂਦੀਆਂ ਨੇ ਜੀ, ਸਪੀਡ ਚੇਂਜਰ ਖਰਾਬ ਹੋ ਜਾਂਦਾ ਤੇ ਕਲੱਚ ਦੇ ਵੀ ਖਰਾਬ ਹੋਣ ਦਾ ਜਿਹੜਾ ਪੁਲੀ ਹੈ, ਇਹ ਹਾਊਸਿੰਗ ਦਾ ਖਰਾਬ ਹੋਣ ਦੇ ਚਾਂਸ ਹੁੰਦੇ ਨੇ।
ਠੀਕ ਹੈ। ਹੂੰ ਹੂੰ
ਉਹਦੇ ਵਿੱਚ ਕੀ ਕਰਿਆ ਆਪਾਂ ਨੇ, ਬੁਸ਼ ਸਿਸਟਮ ਕਰਤਾ।
ਠੀਕ ਹੈ। ਅੱਛਾ ਜੀ।
ਬੁਸ਼ ਮੈਂ ਕਹਿੰਦਾ ਜੀ 20 ਦਾ ਹੋਊਗਾ, 30 ਰੁਪਏ ਦਾ ਹੋਊਗਾ, ਪਰ ਸੇਫ ਤੁਹਾਡਾ ਕਿੰਨਾ ਏਰੀਆ ਹੋ ਗਿਆ ਜੀ।
ਹੂੰ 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 ਬਿਲਕੁਲ ਜੀ, ਠੀਕ ਹੈ।
ਜਿੱਦਾਂ 11 ਨੰਬਰ ਦੇ ਥ੍ਰੈਸ਼ਰ ਦਾ ਤੇ ਗੈਡਰਮ ਦਾ ਜਿਹੜਾ ਬੈਰਿੰਗ ਹੈ, ਉਹ 11 ਨੰਬਰ ਦਾ ਹੀ ਲਾ ਰਹੇ ਹਾਂ ਜੀ ਆਪਾਂ।
ਹੂੰ ਹੂੰ ਹੂੰ
ਨੀਚੇ ਦੇ ਜਿੰਨੇ ਬੈਰਿੰਗ ਨੇ ਸਾਰੇ ਆਪਾਂ ਉਹ 7 ਨੰਬਰ ਦੇ ਲਾ ਰਹੇ ਹਾਂ ਜੀ।
ਆਹ ਵਾਲੇ?
ਹਾਂਜੀ, 7 ਨੰਬਰ ਦੇ ਲਾ ਰਹੇ ਹਾਂ ਜੀ।
ਠੀਕ ਹੈ।
ਤੇ ਕਰੈਂਕਾਂ ਵੀ 7 ਨੰਬਰ ਦੀਆਂ ਲਾ ਰਹੇ ਹਾਂ। ਜਿੰਨੀ ਵੀ ਆਰਮ ਵਗੈਰਾ ਆ ਰਹੀ ਹੈ ਸਾਰੀ ਆਪਣੀ ਦੇਖੋ ਜੀ, ਉਹ ਪੱਤੀ ਦੀ ਨਹੀਂ ਆਪਾਂ ਲਾ ਰਹੇ ਜੀ, ਪੂਰੀ ਢਲਾਈ ਹੈ, ਹਾਈ ਵਿੱਚ ਹੈ ਜੀ, ਕਿਉਂਕਿ ਅਗਰ ਇਹ ਚੀਜ਼ ਨੂੰ ਪੱਤੀ ਦੀ ਲਾਵਾਂਗੇ, ਇਹਦੀ ਇੱਕ ਟਾਈਮਿੰਗ ਹੁੰਦੀ ਹੈ ਜੀ, ਤੇ ਉਹ ਪੱਤੀ ਦਮ ਦੇਗੀ ਤਾਂ ਇਹਦੀ ਟਾਈਮਿੰਗ ਆਊਟ, ਕੁਛ ਨਾ ਕੁਛ ਟੁੱਟੂਗਾ।
ਬਿਲਕੁਲ। ਹਾਂ, ਇਹ ਵੀ ਪੂਰੀ ਆ ਹੈਵੀ ਲੱਗੀ ਹੋਈ ਹੈ। ਹੂੰ ਹੂੰ ਟਾਈਮਿੰਗ ਹੁੰਦੀ ਹੈ। ਹੂੰ ਹੂੰ ਟੁੱਟ ਜਾਣਾ, ਬਿਲਕੁਲ ਜੀ।
ਇਹ ਚੀਜ਼ ਕਦੇ ਵੀ ਦਮ ਨਹੀਂ ਦਊਗੀ, ਜਿਹਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ ਜੀ।
ਠੀਕ।
ਇਹ ਚੀਜ਼ਾਂ ਦਾ ਕਾਫੀ ਫਰਕ ਹੈ।
ਹੂੰ ਹੂੰ ਹੂੰ
ਕਲੱਚ ਹੈ ਜਿਹੜਾ, ਉਹ ਹੈਵੀ ਡਿਊਟੀ ਲਾ ਰਹੇ ਹਾਂ ਜੀ ਆਪਾਂ, ਉਹ 13 ਇੰਚੀ ਕਲੱਚ ਲਾ ਰਹੇ ਹਾਂ ਜੀ, ਚਾਹੇ ਆਪਣੀ ਛੋਟੀ ਮਸ਼ੀਨ ਹੈ ਚਾਹੇ ਕੋਈ ਵੱਡੀ ਹੈ ਜੀ, ਕਲੱਚ ਤੇ ਗੇਅਰ ਆਪਣਾ ਵੱਡਾ ਹੀ ਲੱਗ ਰਿਹਾ ਜੀ।
ਠੀਕ ਆ, ਉਹ ਦੇਖੋ। ਠੀਕ ਹੈ। ਓਕੇ, ਠੀਕ ਹੈ ਜੀ।
ਹਾਂਜੀ ਜੀ। ਇਹ ਚੀਜ਼ਾਂ ਦਾ ਦੇਖੋ ਪਤਾ ਕੀ ਹੈ ਜੀ, ਕਿਸਾਨ ਸਾਡੇ ਅਗਰ ਸੰਤੁਸ਼ਟ ਨੇ ਤਾਂ ਅਸੀਂ ਅੱਗੇ ਵਧੇ ਹਾਂ।
ਹਾਂਜੀ ਹਾਂ,
ਤੁਸੀਂ ਦੇਖੋ ਜੀ,
ਆਹ ਦੇਖੋ, 2 ਲੱਖ ਪਲੱਸ ਹੋ ਗਏ ਜੀ ਸੈਟੀਸਫਾਈਡ ਕਸਟਮਰ।
ਹਾਂਜੀ, ਇੰਨੇ ਕਸਟਮਰ ਸੈਟੀਸਫਾਈ ਨੇ ਜੀ।
7 ਅਵਾਰਡ ਮਿਲੇ ਆ ਨੈਸ਼ਨਲ ਹੈ।
7 ਨੈਸ਼ਨਲ ਅਵਾਰਡ ਆਪਾਂ ਨੂੰ ਮਿਲ ਚੁੱਕੇ ਨੇ ਜੀ।
ਠੀਕ ਹੈ। ਹੁਣ ਅਸੀਂ ਕੰਬਾਈਨ ਦੇ ਉੱਤੇ ਆ ਗਏ ਹਾਂ ਜੀ। ਜੀ ਸਰ, ਇੰਜਨ ਬਾਰੇ ਦੱਸਿਓ ਜੀ।
ਇੰਜਣ ਜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ, ਇੰਜਣ ਆਪਣੇ ਦੋ ਤਰ੍ਹਾਂ ਦੇ ਆਉਂਦੇ ਨੇ, ਇੱਕ ਯੂਰੀਆ ਵਾਲਾ, ਇੱਕ ਵਿਦਆਊਟ ਯੂਰੀਆ।
ਜੀ। ਅੱਛਾ ਜੀ।
ਉਹ ਤੁਹਾਡੀ ਆਪਣੀ ਚੁਆਇਸ ਹੈ ਜੀ। ਜਿਹੜਾ ਵੈਸੇ ਅੱਜ ਜਿੰਨੀਆਂ ਵੀ ਕੰਬਾਈਨਾਂ ਜਾ ਰਹੀਆਂ, ਤੁਸੀਂ ਚਾਰੋਂ ਤਰਫ ਦਿਖਾਓਗੇ ਤਾਂ ਵਿਦਆਊਟ ਯੂਰੀਆ ਦੀ ਜ਼ਿਆਦਾ ਥੋੜ੍ਹੀ ਜਿਹੀ ਡਿਮਾਂਡ ਹੈਗੀ ਹੈ, ਕਿਉਂਕਿ ਕਿਸਾਨ ਵੀ ਚਾਹੁੰਦੇ ਨੇ ਵੀ ਸਾਡਾ ਸੀਜ਼ਨ ਦਾ ਪੈਸੇ ਵੀ ਬਚਣਾ।
ਅੱਛਾ ਜੀ। ਇਹ ਕੀ ਹੁੰਦਾ ਜੀ ਯੂਰੀਆ ਵਿਦਆਊਟ ਯੂਰੀਆ?
ਇਹਦੇ ਵਿੱਚ ਕੀ ਹੁੰਦਾ ਹੈ ਜੀ, ਜਿੱਦਾਂ ਗੌਰਮੈਂਟ ਕਹਿੰਦੀ ਹੈ ਜੀ ਪੋਲਿਊਸ਼ਨ ਰਹਿਤ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ।
ਉਹ ਯੂਰੀਆ ਇੱਕ ਕੈਮੀਕਲ ਦਾ ਨਹੀਂ ਹੁੰਦਾ, ਲਿਕੁਇਡ ਹੁੰਦਾ।
ਹੂੰ ਹੂੰ
ਕਿਸਾਨ ਭਰਾ ਉਹ ਨਾ ਸਮਝਣ ਕਿ ਜਿਹੜਾ ਖੇਤਾਂ ਵਾਲਾ ਯੂਰੀਆ ਉਹ ਨਹੀਂ ਹੁੰਦਾ ਜੀ।
ਹਾਂ, ਤਾਂ ਹੀ ਮੈਂ ਪੁੱਛ ਲਿਆ ਨਾ।
ਨਹੀਂ ਜੀ ਨਹੀਂ, ਹਾਂਜੀ।
ਹਾਂਜੀ ਹਾਂਜੀ, ਠੀਕ ਹੈ।
ਉਹ ਕੀ ਹੁੰਦਾ, ਲਿਕੁਇਡ ਦਾ ਤਰ੍ਹਾਂ ਹੁੰਦਾ, ਉਹ ਸਾਇਲੈਂਸਰ ਦੇ ਵਿੱਚ ਸਪਰੇਅ ਕਰਦਾ ਟਾਈਮ ਟਾਈਮ ਤੇ, ਚੱਲਦਾ ਰਹਿੰਦਾ ਜਾਣੀ ਉਹਦਾ।
ਅੱਛਾ ਅੱਛਾ।
ਉਹ ਇੱਕ ਤਰ੍ਹਾਂ ਦੇਸੀ ਭਾਸ਼ਾ ਦੇ ਵਿੱਚ ਤੁਹਾਨੂੰ ਦੱਸਾਂ, ਜਿੱਦਾਂ ਆਪਣੇ ਕਿਤੇ ਗਰਦਾ ਉੱਡਦਾ, ਡਸਟ ਉੱਡਦੀ ਹੈ, ਆਪਾਂ ਪਾਣੀ ਦੀ ਸਪਰੇਅ ਕਰ ਦਿੰਦੇ ਹਾਂ ਜੀ, ਉਹ ਦਬ ਜਾਂਦਾ ਹੈ।
ਹਾਂਜੀ, ਕਰ ਦਿੰਦੇ ਆ, ਉਹ ਦੱਬ ਜਾਂਦਾ।
ਇਸੇ ਤਰ੍ਹਾਂ ਉਹ ਧੂਏ ਨੂੰ ਥੋੜ੍ਹਾ ਸ਼ੁੱਧ ਕਰਦਾ ਹੈ।
ਅੱਛਾ ਜੀ,
ਕਿਸਾਨ ਭਰਾ ਉਸ ਚੀਜ਼ ਨੂੰ ਪਸੰਦ ਕਰਨਗੇ ਜਿਹੜਾ ਬਿਲਕੁਲ ਆਸਾਨ ਹੋਵੇ ਜੀ।
ਠੀਕ ਹੈ।
ਆਸਾਨ ਤਰੀਕੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੈ। ਲਗਭਗ ਇਹ ਮੰਨ ਲਈਏ ਵੀ ਯੂਰੀਆ ਵਾਲੇ ਇੰਜਣ ਦੇ ਮੁਕਾਬਲੇ ਅਗਰ ਸਿੰਪਲ ਤੁਹਾਡਾ ਇੰਜਣ ਹੈਗਾ, ਉਹ ਡੀਜ਼ਲ ਦਾ ਮਿਲਾ ਕੇ, ਉਹ ਯੂਰੀਆ ਦਾ ਮਿਲਾ ਕੇ, ਉਹ ਸਾਰਾ ਦੇਖ ਰੇਖ ਮਿਲਾ ਕੇ ਲਗਭਗ 70 ਤੋਂ 80 ਹਜ਼ਾਰ ਰੁਪਈਏ ਦਾ ਜਿਹੜਾ ਇੱਕ ਸੀਜ਼ਨ ਦਾ ਫਰਕ ਆ ਜਾਂਦਾ ਹੈ।
ਹਾਂਜੀ,
ਇਹ 70-80 ਹਜ਼ਾਰ ਰੁਪਈਆ ਜਿਹੜਾ ਕਿਸਾਨ ਭਰਾਵਾਂ ਦਾ ਸੇਫ ਕਰਦਾ ਹੈ ਜੀ।
ਸੇਵ ਕਰ ਦਿੰਦਾ ਹੈ।
ਹਾਂਜੀ।
ਠੀਕ ਹੈ ਸਰ, ਠੀਕ ਹੈ।
ਬਾਕੀ ਜੋ ਡਿਮਾਂਡ ਕਿਸਾਨਾਂ ਦੀ ਆਊਗੀ, ਮੈਂ ਪਹਿਲਾਂ ਵੀ ਕਿਹਾ, ਉਸ ਹਿਸਾਬ ਨਾਲ ਅਸੀਂ ਹਾਂ ਪੂਰਾ ਟੈਂਕ ਵੀ ਉੱਪਰੋਂ ਫੁੱਲ ਹੀ ਕਵਰ ਹੈ ਜੀ।
ਉਸ ਹਿਸਾਬ ਨਾਲ ਚੀਜ਼ ਬਣ ਜਾਣੀ ਹੈ।
ਆਹ ਚੀਜ਼ ਵੀ ਐਲੀਵੇਟਰ ਦਾ ਹੈੱਡ ਵੀ ਪੂਰਾ ਕਵਰ ਕਰ ਦਿੱਤਾ ਜੀ।
ਹਾਂ, ਟੈਂਕ ਦੀ ਵੀ ਇੱਥੇ ਉੱਤੇ ਲੱਗਾ। ਹਾਂਜੀ ਹਾਂ,
ਠੀਕ ਹੈ ਜੀ। ਦੇਖੋ, ਚੱਲਣਾ ਅਸੀਂ ਕਿਸਾਨਾਂ ਦੇ ਹਿਸਾਬ ਨਾਲ ਹੀ ਹੈ, ਜੋ ਕਿਸਾਨ ਵੀਰਾਂ ਦੀ ਡਿਮਾਂਡ ਆਊਗੀ।
ਬਿਲਕੁਲ ਜੀ, ਬਿਲਕੁਲ। ਟੈਂਕ ਦੀ ਕਿੰਨੀ ਕਪੈਸਿਟੀ ਹੋਏਗੀ ਵੈਸੇ?
ਟੈਂਕ ਦੀ ਜੀ ਜਿਹੜੀ ਹੈਗੀ ਹੈ ਲਗਭਗ 21 ਕੁਇੰਟਲ ਦੇ ਕਰੀਬ ਹੈਗੀ ਹੈ, ਕਿਉਂਕਿ ਐਮਪੀ ਦੇ ਵਿੱਚ ਕੀ ਹੈ ਜੀ, ਆਪਣੇ ਪੰਜਾਬ, ਹਰਿਆਣਾ ਜਾਂ ਹੋਰ ਸਟੇਟਾਂ ਦੇ ਵਿੱਚ ਕੀ ਹੈ, ਏਕੜ ਦੇ ਹਿਸਾਬ ਨਾਲ ਚੱਲਦਾ ਹੈ।
21 ਕੁਇੰਟਲ ਦੇ। ਹਾਂਜੀ ਹਾਂ।
ਐਮਪੀ ਦੇ ਵਿੱਚ ਸਿਸਟਮ ਥੋੜ੍ਹਾ ਜਿਹਾ ਹਟ ਕੇ ਹੈ ਜੀ, ਉੱਥੇ ਟੈਂਕ ਦੇ ਹਿਸਾਬ ਨਾਲ ਕਟਾਈ ਦਾ ਰੇਟ ਚੱਲਦਾ ਜ਼ਿਆਦਾਤਰ ਏਰੀਏ ਦੇ ਵਿੱਚ।
ਹਾਂਜੀ। ਅੱਛਾ ਅੱਛਾ, ਠੀਕ ਹੈ।
ਉੱਥੇ ਜਿਹੜੀ ਮਸ਼ੀਨ ਦਾ ਵੱਡਾ ਟੈਂਕ ਹੋਊਗਾ ਜੀ, ਉਸੇ ਦੀ ਕਟਿੰਗ ਦੇ ਵਿੱਚ ਜ਼ਿਆਦਾ ਜਿਹੜੀ ਹੈ ਵੈਲਿਊ ਹੋਊਗੀ, ਕਿਸਾਨ ਵੀ ਉਸੇ ਮਸ਼ੀਨ ਤੋਂ ਕਟਾਈ ਕਰਾ ਕੇ ਜ਼ਿਆਦਾ ਰਾਜੀ ਹੈ।
ਹਾਂਜੀ, ਜ਼ਿਆਦਾ ਹਾਂ ਵੈਲਿਊ ਹੋਏਗੀ, ਕਟਾਈ ਕਰਾਏਗਾ। ਲੈ ਵੀ ਹੁਣ ਅਸੀਂ ਅੱਗੇ ਆ ਗਏ ਹਾਂ ਮੇਨ ਕੈਬਿਨ ਵਾਲੇ ਪਾਸੇ ਹੈ ਜੀ।
ਠੀਕ ਹੈ, ਬਕਾਇਦਾ ਹੈਲਪਰ ਸ਼ੀਟ ਵਗੈਰਾ ਲੱਗੀ ਵੀ ਹੈ ਜੀ, ਔਰ ਟੈਂਕ ਦੇ ਵਿੱਚ ਅਨਾਜ ਵਗੈਰਾ ਦੇਖਣ ਵਾਸਤੇ ਡਬਲ ਸ਼ੀਸ਼ਾ ਲੱਗਿਆ ਹੋਇਆ ਜੀ, ਆਪਣੇ ਦੋਨੋਂ ਤਰਫ ਲੱਗਿਆ ਹੋਇਆ ਜੀ।
ਅੱਛਾ ਜੀ, ਇੱਕ ਉਧਰ ਸ਼ੀਸ਼ਾ ਤੇ ਇੱਕ ਇਸ ਪਾਸੇ ਲੱਗਾ।
ਇਹ ਆ ਗਏ ਜਿਹੜੇ ਹੈਗੇ ਨੇ ਆਪਣੇ ਲੀਵਰ ਦਾ ਵੀ ਇੱਕ ਚੀਜ਼ ਦਾ ਹੋਰ ਧਿਆਨ ਰੱਖਿਆ ਗਿਆ ਜੀ।
ਠੀਕ ਹੈ। ਲੀਵਰ।
ਤੁਸੀਂ ਜ਼ਿਆਦਾ ਲੀਵਰ ਦੀ ਜ਼ਰੂਰਤ ਪੈਂਦੀ ਹੈ ਜਿਹੜੀ ਹੁੰਦੀ ਹੈ ਕਟਰ ਵਾਲੇ ਦੀ।
ਹਾਂਜੀ, ਕਟਰ ਵਾਲੇ ਦੀ
ਕਟਰ ਵਾਲਾ ਲੀਵਰ ਹੈ ਜਿਹੜਾ ਵੀਰ ਜੀ, ਆਪਾਂ ਨੇ ਡਰਾਈਵਰ ਦੇ ਲਵੇ ਰੱਖਿਆ ਹੋਇਆ ਪਹਿਲੇ ਨੰਬਰ ਤੇ, ਤਾਂ ਕਿ ਵੀ ਡਰਾਈਵਰ ਨੂੰ ਔਖਾ ਨਾ ਹੋਣਾ ਪਵੇ।
ਪਹਿਲੇ ਨੰਬਰ ਤੇ।
ਉਹ ਲੱਗ ਗਿਆ ਜੀ।
ਠੀਕ ਹੈ।
ਸੈਕਿੰਡ ਤੇ ਆਪਣਾ ਆ ਗਿਆ ਜੀ ਜਿਹੜਾ ਦਾਣੇ ਕੱਢਣ ਵਾਲਾ, ਠੀਕ ਹੈ ਜੀ।
ਦਾਣੇ ਕੱਢਣ ਵਾਲਾ,
ਉਸ ਤੋਂ ਬਾਅਦ ਆ ਗਿਆ ਜੀ main lever, flat ਵਾਲਾ, ਫਿਰ ਜਾ ਕੇ ਬਾਸਕਟ ਵਾਲਾ ਜੀ।
main lever ਫਲੈਟ ਵਾਲਾ।
ਸਟੀਅਰਿੰਗ ਵੀ ਜਿਹੜਾ ਹੈਗਾ ਜੀ, ਆ ਦੇਖੋ ਜੀ, ਸਟੀਅਰਿੰਗ ਵੀ ਐਡਜਸਟਮੈਂਟ ਵਾਲਾ ਹੈਗਾ ਜੀ।
ਹਾਂਜੀ। ਅੱਛਾ, ਵਾਹ, ਅੱਛਾ, ਵਾਹ,
ਸਟੀਅਰਿੰਗ ਵੀ ਤੁਸੀਂ ਆ ਲਓ, ਪੈਰ ਵਾਲੀ ਰੇਸ।
ਅੱਛਾ, ਵਾਹ।
ਹਾਂਜੀ, ਜਿਹੜਾ ਸਿੰਪਲ ਇੰਜਣ ਹੈ ਜੀ ਵਿਦਆਊਟ ਯੂਰੀਏ ਤੋਂ, ਉਹਦੇ ਵਿੱਚ ਵੀ ਆਪਾਂ ਪੈਰ ਵਾਲੀ ਰੇਸ ਹੈ ਜਿਹੜੀ ਲਾ ਕੇ ਦਿੰਨੇ ਆ ਜੀ।
ਹਾਂਜੀ ਹਾਂ। ਅੱਛਾ, ਠੀਕ ਹੈ।
ਬਿਲਕੁਲ ਜੀ, ਬਕਾਇਦਾ ਮਿਊਜ਼ਿਕ ਸਿਸਟਮ ਵਗੈਰਾ ਲਾ ਕੇ ਦਿੰਨੇ ਆ ਸਾਰਾ ਆਪਣੀ ਬ੍ਰਾਂਡਿੰਗ ਦੇ ਵਿੱਚ ਜੀ, ਪ੍ਰੀਤ ਦੇ ਵਿੱਚ।
ਹਾਂ ਸੱਚ, ਇਹ ਵੀ ਦੇਖਣਾ ਸੀ। ਹਾਂ, ਅੱਛਾ, ਕੰਪਨੀ ਫਿਟਡ ਕਹਿ ਲਈ ਇਹਨੂੰ ਵੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਕੰਪਨੀ ਫਿਟਡ ਜੀ।
ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ, ਕੋਈ ਚੀਜ਼ਾਂ ਦਾ, ਹਰ ਚੀਜ਼ ਦਾ ਧਿਆਨ ਰੱਖਣਾ ਪੈਂਦਾ ਜੀ ਆਪਰੇਟਰ ਭਰਾਵਾਂ ਦੇ ਹਿਸਾਬ ਨਾਲ ਤੇ ਕਿਸਾਨ ਵੀਰਾਂ ਦੇ ਹਿਸਾਬ ਨਾਲ ਹਰ ਚੀਜ਼ ਦਿਖਾਉਣੀ ਪੈਂਦੀ ਹੈ।
ਠੀਕ ਹੈ ਜੀ, ਠੀਕ ਜੀ, ਠੀਕ ਹੈ ਜੀ, ਠੀਕ।
ਦੇਖੋ, ਕਿਉਂਕਿ ਕੰਪਨੀ ਉਹੀ ਹੈ ਜੀ ਜਿਹੜੀ ਕਿਸਾਨਾਂ ਦੇ ਹਿਸਾਬ ਨਾਲ ਚੱਲੇ।
ਬਿਲਕੁਲ ਜੀ, ਬਿਲਕੁਲ।
ਅਗਰ ਕਿਸਾਨ ਨੂੰ ਪਸੰਦ ਹੀ ਨਾ ਆ ਗਿਆ ਜੀ, ਸਾਡੇ ਪ੍ਰੋਡਕਟ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਜੀ।
ਹਾਂਜੀ, ਬਿਲਕੁਲ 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 ਜੀ। ਠੀਕ ਹੈ ਸਰ, ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।